ਇਸ ਕੋਠੜੀ ਦੇ ਵਿੱਚ ਬੈਠ ਕੇ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਾਦੋ ਰਾਏ ਮੁਨਸ਼ੀ ਦੇ ਨਾਲ ਮੋਦੀਖਾਨੇ ਦਾ ਹਿਸਾਬ ਕਿਤਾਬ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ Gurudwara Kothrhi Sahib Sultanpur Lodhi, ਜ਼ਿਲ੍ਹਾ ਕਪੂਰਥਲਾ। ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਇਤਿਹਾਸ ਵੀ ਆਪ ਜੀ ਨਾਲ ਸਾਂਝਾ ਕਰਦੇ ਹਾਂ।
ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਸੀ ਕਿ ਜਿਸ ਵੇਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ 3 ਦਿਨ ਬਾਅਦ ਵੇਈਂ ਨਦੀ ਵਿੱਚੋਂ ਸੰਤ ਘਾਟ ਵਾਲੇ ਅਸਥਾਨ ਤੇ ਪ੍ਰਗਟ ਹੋਏ ਅਤੇ ਮੂਲ ਮੰਤਰ ਉਚਾਰਨ ਕੀਤਾ, ਫਿਰ ਨਗਰ ਵੱਲ ਨੂੰ ਚੱਲ ਪਏ। ਆਪਣੇ ਸੇਵਕ ਨੂੰ ਜੈ ਰਾਮ ਜੀ ਦੇ ਘਰ ਦੱਸਣ ਵਾਸਤੇ ਭੇਜ ਦਿੱਤਾ, ਜਿੱਥੇ ਬੇਬੇ ਨਾਨਕੀ ਜੀ ਰਾਤ ਦੇ ਬੈਠੇ ਬੇਨਤੀਆਂ ਕਰ ਰਹੇ ਸੀ। ਸੇਵਕ ਦੌੜ ਕੇ ਘਰ ਗਿਆ ਤੇ ਗੁਰੂ ਜੀ ਦੇ ਵਾਪਸ ਆਉਣ ਦੀ ਖਬਰ ਸੁਣਾ ਦਿੱਤੀ। ਬੇਬੇ ਨਾਨਕੀ ਜੀ ਸੁਣ ਕੇ ਬਹੁਤ ਪ੍ਰਸੰਨ ਹੋਏ ਅਤੇ ਖੁਸ਼ੀ ਦੇ ਵਿੱਚ ਸਾਰਿਆਂ ਨੂੰ ਦੱਸਦੇ ਹਨ ਕਿ ਭਰਾਤਾ, ਗੁਰੂ ਜੀ ਵਾਪਸ ਆ ਗਏ ਨੇ। ਇੱਧਰ ਗੁਰੂ ਸਾਹਿਬ ਜੀ ਸਿੱਧੇ ਮੋਦੀਖਾਨੇ ਤੇ ਆ ਗਏ। ਹੱਟ ਦੇ ਬੂਹੇ ਬੰਦ ਵੇਖ ਕੇ ਸੇਵਕ ਤੋਂ ਪੁੱਛਿਆ। ਉਸ ਸੇਵਕ ਨੇ ਦੱਸਿਆ ਕਿ ਨਵਾਬ ਦੌਲਤ ਖਾਂ ਨੇ ਆਪਣੇ ਹੱਥੀਂ ਬੰਦ ਕੀਤੇ ਹਨ ਅਤੇ ਆਪਣੀ ਮੋਹਰ ਛਾਪ ਵੀ ਲਵਾ ਦਿੱਤੀ ਹੈ। ਫਿਰ ਗੁਰੂ ਜੀ ਨੇ ਆਪਣੇ ਹੱਥਾਂ ਦੇ ਨਾਲ ਹੱਟ ਦੇ ਦਰਵਾਜ਼ੇ ਖੋਲ੍ਹ ਦਿੱਤੇ। ਬਹੁਤੇ ਲੋਕਾਂ ਦੀ ਸਤਿਗੁਰੂ ਸਾਹਿਬ ਜੀ ਨੂੰ ਵੇਖਣ ਵਾਸਤੇ ਭੀੜ ਲੱਗ ਗਈ। ਸਾਰੇ ਲੋਕ ਸਤਿਗੁਰੂ ਜੀ ਨੂੰ 3 ਦਿਨ ਬਾਅਦ ਵੇਈਂ ਵਿੱਚੋਂ ਬਾਹਰ ਆਇਆਂ ਦੇਖ ਕੇ ਬੜੇ ਹੈਰਾਨ ਹੋ ਰਹੇ ਸੀ। ਬਹੁਤ ਲੋਕ ਨਗਰ ਦੇ ਵਿੱਚੋਂ ਸਤਿਗੁਰੂ ਸਾਹਿਬ ਜੀ ਨੂੰ ਵੇਖਣ ਵਾਸਤੇ ਆਉਣ ਲੱਗੇ। ਗੁਰੂ ਸਾਹਿਬ ਜੀ ਨੇ ਸਭ ਲੋਕਾਂ ਨੂੰ ਹੱਟੀ ਲੁੱਟ ਲੈਣ ਦੀ ਆਗਿਆ ਦੇ ਦਿੱਤੀ। ਸਤਿਗੁਰੂ ਜੀ ਦੇ ਕਹਿਣ ਦੀ ਦੇਰ ਸੀ ਕਿ ਲੋਕਾਂ ਦੇ ਵਿੱਚ ਰੌਲਾ ਪੈ ਗਿਆ। ਸਭ ਭੱਜ ਕੇ ਦੁਕਾਨ ਵਿੱਚ ਵੜ ਗਏ। ਜੋ ਵੀ ਦੁਕਾਨ ਦੇ ਵਿੱਚ ਪਿਆ ਸੀ ਸੌਦਾ ਪੱਤਾ, ਕੌਡੀਆਂ, ਪੈਸੇ, ਸਭ ਕੁਝ ਲੋਕ ਚੁੱਕ ਕੇ ਘਰਾਂ ਨੂੰ ਲਿਜਾ ਰਹੇ ਸੀ। ਪਰ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਿਸੇ ਵੀ ਚੀਜ਼ ਦੇ ਵਿੱਚ ਘਾਟਾ ਨਹੀਂ ਸੀ ਆ ਰਿਹਾ। ਕੁਝ ਚੁਗਲਾਂ ਨੇ ਜਾ ਕੇ ਨਵਾਬ ਨੂੰ ਸਭ ਕੁਝ ਦੱਸ ਦਿੱਤਾ। ਨਵਾਬ ਨੇ ਉਸੇ ਵੇਲੇ ਆਪਣੇ ਨੌਕਰਾਂ ਨੂੰ ਭੇਜਿਆ। ਉਹਨਾਂ ਨੇ ਆ ਕੇ ਸਾਰੇ ਲੋਕਾਂ ਨੂੰ ਵਰਜਿਆ ਅਤੇ ਸਾਰੇ ਲੋਕਾਂ ਨੂੰ ਹੱਟ ਤੋਂ ਹਟਾ ਦਿੱਤਾ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਗਰ ਸੁਲਤਾਨਪੁਰ ਦੇ ਬਾਹਰ-ਬਾਰ ਜਾ ਕੇ ਅੰਤਰ ਧਿਆਨ ਹੋ ਕੇ ਬੈਠ ਗਏ। ਇੱਧਰ ਚੁਗਲਾਂ ਨੇ ਬਾਰ-ਬਾਰ ਦੌਲਤ ਖਾਂ ਨੂੰ ਆਖਿਆ ਕਿ ਮੋਦੀ ਨਾਨਕ ਨੇ ਹੱਟ ਦੇ ਵਿੱਚੋਂ ਸਭ ਕੁਝ ਲੋਕਾਂ ਨੂੰ ਲੁਟਾ ਦਿੱਤਾ ਹੈ ਤੇ ਆਪ ਨਗਰ ਦੇ ਬਾਹਰ-ਬਾਰ ਜੰਗਲ ਦੇ ਵਿੱਚ ਜਾ ਕੇ ਬੈਠ ਗਿਆ ਹੈ। ਤੁਸੀਂ ਹਿਸਾਬ ਕਿਤਾਬ ਸਾਰਾ ਜੈ ਰਾਮ ਤੋਂ ਲਵੋ, ਕਿਉਂਕਿ ਵਾਧੇ ਘਾਟੇ ਦਾ ਤਾਂ ਉਹੀ ਜਾਮਣ ਹੈ। ਨਵਾਬ ਨਿੰਦਕਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਅਤੇ ਜੈ ਰਾਮ ਜੀ ਨੂੰ ਆਪਣੇ ਕੋਲ ਬੁਲਾ ਕੇ ਬੜੀ ਤਾੜਨਾ ਕੀਤੀ ਤੇ ਆਖਣ ਲੱਗਾ ਕਿ ਇੱਕ ਸਾਲ ਦਾ ਲੇਖਾ ਜੋਖਾ ਕਰ ਲਓ ਤੇ ਜੋ ਵੀ ਮੇਰਾ ਵਾਧਾ ਨਿਕਲੇਗਾ ਉਹ ਮੈਨੂੰ ਦੇ ਦਿਓ। ਮੈਂ ਤੇਰੇ ਪਾਸੋਂ ਹੀ ਵਾਧੇ ਦੇ ਪੈਸੇ ਲੈਣੇ ਹਨ। ਜੈ ਰਾਮ ਜੀ ਕਹਿਣ ਲੱਗੇ, ਮੈਨੂੰ ਇੱਕ ਵਾਰ ਨਾਨਕ ਜੀ ਨਾਲ ਮਿਲ ਲੈਣ ਦਿਓ, ਫਿਰ ਮੈਂ ਵਾਪਸ ਆ ਕੇ ਤੁਹਾਨੂੰ ਸਾਰਾ ਹਿਸਾਬ ਕਿਤਾਬ ਦੇ ਦੇਵਾਂਗਾ। ਇਸ ਤਰ੍ਹਾਂ ਕਹਿ ਕੇ ਜੈ ਰਾਮ ਜੀ ਗੁਰੂ ਜੀ ਦੇ ਕੋਲ ਚਲੇ ਗਏ। ਸਭ ਕੁਝ ਦੱਸਿਆ। ਗੁਰੂ ਜੀ ਉੱਠ ਕੇ ਉਸੇ ਵੇਲੇ ਜੈ ਰਾਮ ਜੀ ਦੇ ਨਾਲ ਆ ਗਏ। ਨਵਾਬ ਦੇ ਮੁਨਸ਼ੀ ਜਾਦੋ ਰਾਏ ਨੂੰ ਨਾਲ ਲੈ ਕੇ ਉਸ ਦੇ ਘਰ ਦੇ ਵਿੱਚ ਬੈਠ ਕੇ ਹੀ ਲੇਖਾ ਜੋਖਾ ਕਰਨ ਲੱਗੇ। ਬਹੁਤ ਲੰਬਾ ਲੇਖਾ ਜੋਖਾ ਚੱਲਿਆ। ਅਖੀਰ ਸਤਿਗੁਰੂ ਸਾਹਿਬ ਜੀ ਦੇ 760 ਰੁਪਈਏ ਨਵਾਬ ਦੇ ਵੱਲ ਵਾਧੇ ਦੇ ਨਿਕਲ ਆਏ। ਇਹ ਗੱਲ ਸੁਣ ਕੇ ਨਿੰਦਕ ਬੜੇ ਸ਼ਰਮਿੰਦੇ ਹੋਏ। ਨਿੰਦਕਾਂ ਨੂੰ ਝੂਠੇ ਜਾਣ ਕੇ ਦੌਲਤ ਖਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗਾ ਕਿ ਆਪਣਾ ਬਕਾਇਆ ਮੇਰੇ ਪਾਸੋਂ ਪ੍ਰਾਪਤ ਕਰੋ ਅਤੇ ਮੋਦੀਖਾਨੇ ਦਾ ਕੰਮਕਾਰ ਫਿਰ ਸੰਭਾਲ ਲਓ। ਪਰ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ ਹੁਣ ਇਹ ਧਨ ਨਹੀਂ ਲਵਾਂਗੇ, ਇਹ ਸਾਰਾ ਧਨ ਗਰੀਬਾਂ ਦੇ ਵਿੱਚ ਵੰਡ ਦਿਓ। ਇਸ ਤਰ੍ਹਾਂ ਕਹਿ ਕੇ ਗੁਰੂ ਸਾਹਿਬ ਜੀ ਫਿਰ ਨਗਰ ਦੇ ਬਾਹਰ-ਬਾਹਰ ਆ ਕੇ ਬੈਠ ਗਏ, ਪਰਮੇਸ਼ਰ ਦੀ ਬੰਦਗੀ ਦੇ ਵਿੱਚ ਲੀਨ ਹੋ ਗਏ। ਇਹ ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਏ ਹਨ, ਇਹ ਕਿਸੇ ਵੇਲੇ ਨਵਾਬ ਦੌਲਤ ਖਾਂ ਦੇ ਮੁਨਸ਼ੀ ਜਾਦੋ ਰਾਏ ਦਾ ਘਰ ਹੁੰਦਾ ਸੀ। ਇਸ ਘਰ ਦੇ ਵਿੱਚ ਇਹ ਜੋ ਕੋਠੜੀ ਆਪ ਜੀ ਦੇਖ ਰਹੇ ਹੋ, ਇਸ ਦੇ ਵਿੱਚ ਬੈਠ ਕੇ ਹੀ ਅਖੀਰਲੀ ਵਾਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਾਦੋ ਰਾਏ ਮੁਨਸ਼ੀ ਦੇ ਨਾਲ ਮਿਲ ਕੇ ਮੋਦੀਖਾਨੇ ਦਾ ਲੇਖਾ ਜੋਖਾ ਕੀਤਾ ਸੀ ਅਤੇ ਅਖੀਰ ਗੁਰੂ ਸਾਹਿਬ ਜੀ ਦੇ 760 ਰੁਪਈਏ ਨਵਾਬ ਦੌਲਤ ਖਾਂ ਦੇ ਵੱਲ ਵਾਧੇ ਦੇ ਨਿਕਲੇ ਸਨ। ਇੱਥੇ ਹੁਣ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਸੁੰਦਰ ਛੋਟਾ ਜਿਹਾ ਦਰਬਾਰ ਬਣਾਇਆ ਗਿਆ ਹੈ, ਜਿੱਥੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਹਨ, ਸਤਿਗੁਰੂ ਸਾਹਿਬ ਜੀ ਨੂੰ ਯਾਦ ਕਰਦੀਆਂ ਹਨ।
ਇਸ ਪਾਵਨ ਅਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ। ਅਣਜਾਣ ਸਮਝ ਕੇ ਮੁਆਫ ਕਰਿਓ। ਅੱਗੇ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।